ਸਾਰੇ ਆਪਣਾ ਜ਼ੋਰ ਲਾਉਣ ਡਏ ਆ, ਪਰ ਕਿਸੇ ਨੂੰ ਹੱਲੇ ਤੱਕ ਕਮਲ ਕੌਰ ਦੀ ਮੌਤ ਦਾ ਕਾਰਨ ਨਹੀਂ ਪਤਾ ਲੱਗਾ। ਠੋਸ ਕਾਰਨ ਉਹਦੀ ਮੌਤ ਦਾ ਮੈਂ ਤੁਹਾਨੂੰ ਦੱਸਦਾ। ਇਹਦਾ ਪਿਓ ਆ ਨਾ ਜਿਹੜਾ ਬੂਟਾ ਗਿਆਨੀ ਚੋਰ, ਗਿਆਨੀ ਤਾਂ ਨਹੀਂ ਕਹਿ ਸਕਦੇ, ਬੂਟਾ ਚੋਰ। ਇਹ ਜਦੋਂ ਬਾਹਰ ਸੀਗਾ ਤੇ ਕੁੜੀ ਇਹਦੀ ਨੇ ਇੱਕ ਦੋ ਵਾਰੀ ਇਦਾਂ ਦੀ ਵੀਡੀਓ ਪਾਈ ਛੋਟੇ ਕੱਪੜਿਆਂ ਵਾਲੀ। ਕਹਿੰਦਾ, "ਧੀਏ, ਕੀ ਗੱਲ ਆ?" ਕਹਿੰਦੀ, "ਬਾਪੂ, ਪੈਸਿਆਂ ਦੀ ਲੋੜ ਆ, ਮੈਂ ਤਾਂ ਇਦਾਂ ਕਰਦੀ।" ਕਹਿੰਦਾ, "ਧੀਏ, ਸਰੀਰ ਆਪਣਾ ਢੱਕ ਕੇ ਰੱਖ ਤੇ ਮੈਂ ਤੈਨੂੰ ਪੈਸੇ ਨਹੀਂ ਮੁੱਕਣ ਦਿੰਦਾ ਤੇਰੇ ਕੋਲ।" ਇਹਨੇ ਲਾਈ ਸਕੀਮ ਬਾਬਾ ਜੀ, ਫੈਵੀਕਵਿੱਕ ਲਾ ਕੇ ਛਿਟੀ ਨੂੰ ਤੇ ਚੱਲ ਗੋਲਕ ਦੇ ਵਿੱਚ, ਫੈਵੀਕਵਿੱਕ ਲਾ ਕੇ ਛਿਟੀ ਨੂੰ ਚੱਲ ਗੋਲਕ ਦੇ ਵਿੱਚ। ਇੱਕ ਦਿਨ ਫਿਰ ਉੱਥੇ ਫੜ ਲਿਆ ਬਾਬਿਆਂ ਨੇ, ਉਹਨਾਂ ਨੇ ਚੰਗਾ ਮਾਂਜਿਆ। ਜਿਹੜੀ ਆਪਾਂ ਦੇਗ ਛਕੀ ਸੀ ਨਾ, ਉਹ ਲੱਗੀ ਸੀ ਉਹਨਾਂ ਦੇ ਹੱਥਾਂ ਨੂੰ, ਉਹਨਾਂ ਨੇ ਚੋਪੜਿਆ ਚੰਗੀ ਤਰ੍ਹਾਂ। ਫੇਰ ਜਦੋਂ ਫੜਿਆ ਗਿਆ, ਫੇਰ ਉਹਨੇ ਲਾਹ ਤੇ ਇੱਧਰ ਕੱਪੜੇ ਚੰਗੀ ਤਰ੍ਹਾਂ। ਉਹ ਕਹਿੰਦੀ, "ਬਾਪੂ, ਜੇ ਹੁਣ ਤੂੰ ਨਹੀਂ ਤੇ ਫਿਰ ਮੈਂ ਵੀ ਨਹੀਂ।"
ਸਤਿ ਸ੍ਰੀ ਅਕਾਲ ਜੀ, ਕੱਟ ਮਾਉਨੀ।
ਅਸੀਂ ਬੂਟੇ ਚੋਰ ਦੀ ਤੇ ਚੱਲ ਪਹਿਲਾਂ ਧੀ ਗਈ ਤੇ ਚਲੋ ਕੋਈ ਨਹੀਂ, ਵਾਹਿਗੁਰੂ ਸੁੱਖ ਰੱਖੇ, ਚੱਕ ਲਵੇ ਜਲਦੀ ਉਹਨਾਂ ਨੂੰ ਵੀ, ਸੇਵਾ ਲਵੇ ਕੋਈ ਸੋਹਣਾ ਸਿੰਘ ਭਰਾ ਸਾਡਾ। ਤੇ ਬਾਕੀ ਰਹੀ ਗੱਲ ਹਰਜੀਤ ਦੀ, ਬਲਾਤਕਾਰੀ, ਕਹਿੰਦੇ ਹੁੰਦੇ ਕੰਨਿਆ ਕੁਆਰੀ ਪਰਉਪਕਾਰੀ, ਪਰ ਇਹ ਕਹਿੰਦਾ ਵੀ ਕੰਨਿਆ ਕਰਾ- ਕੁਆਰੀ ਤੇ ਮੇਰੇ ਕੋਲ ਆਵੇ, ਫਿਰ ਮੈਂ ਬਣਾਂ ਬਲਾਤਕਾਰੀ। ਆ ਡੁੱਬ ਕੇ ਮਰ ਜਾ ਲਾਹਨਤੀਆ। ਤੂੰ ਕਹਿੰਦੀ, ਮੈਂ ਗੰਦ ਵੇਖਿਆ ਨਹੀਂ ਕਦੇ, ਮੇਰੇ ਫੋਨ 'ਚ ਤਾਂ ਨਹੀਂ ਆਉਂਦਾ, ਤੁਹਾਡਿਆਂ 'ਚ ਹੀ ਆਉਂਦਾ। ਨਾ ਦਿਖਾਓ ਮੈਨੂੰ, ਦਿਖਾਓ ਮੈਨੂੰ, ਮੇਰੇ ਫੋਨ 'ਚ ਤਾਂ ਨਹੀਂ ਹੈਗਾ। ਇਦਾਂ ਕਰਦਾ ਤੇਰਾ ਨਾਟਕ ਪਤਾ ਲੱਗਦਾ ਸ਼ਰੇਆਮ ਹੀ। ਲੱਖ ਦੀ ਲਾਹਨਤ ਤੇਰੇ ਤੇ, ਡੁੱਬ ਕੇ ਮਰ ਜਾ। ਉਦੋਂ ਬਲਾਤਕਾਰ ਕਰਨ ਵੇਲੇ ਕੀ ਕੁੜੀ ਹੋਵੇ ਮੰਤਰ ਮਾਰਨ ਡਿਆ ਸੀ ਵੀ ਜਿਹੜਾ ਉਦੋਂ ਤੇਰੇ ਦਿਮਾਗ 'ਚ ਇਦਾਂ ਦਾ ਕੋਈ ਕਾਮ ਆਇਆ ਤੇਰੇ ਦਿਮਾਗ 'ਚ ਤੇ ਬਲਾਤਕਾਰ ਕੀਤਾ ਤੂੰ? ਤੁਸੀਂ ਉਂਗਲਾਂ ਚੱਕਦੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ, ਤੁਸੀਂ ਉਹਦੇ ਨਹੁੰ ਦੀ ਮੈਲ ਵਰਗੇ ਵੀ ਨਹੀਂ, ਜੁੱਤੀ ਵਰਗੇ ਵੀ ਨਹੀਂ, ਉਹਦੇ ਪੈਰਾਂ ਨੂੰ ਜਿਹੜੀ ਮਿੱਟੀ ਲੱਗੀ, ਤੁਸੀਂ ਉਹਦੇ ਵਰਗੇ ਵੀ ਨਹੀਂ ਲਾਹਨਤੀਓ। ਇੱਕ ਆ ਨੈਂਸੀ ਗਰੇਵਾਲ, ਬੰ ਕਹਿੰਦੇ ਹੁੰਦੇ ਛੱਜ ਤੇ ਬੋਲੇ ਛਾਨਣੀ ਵੀ ਬੋਲੇ, ਜਿਹੜੀ ਆਪ ਭੈਣ ਚੋ ਸਟੇਜਾਂ ਤੇ ਨੱਚਦੀ ਰਹੀ, ਲੋਕਾਂ ਦੇ ਮੂੰਹਾਂ 'ਚ ਮੂੰਹ ਪਾ ਕੇ ਦਸ ਦਸ ਰੁਪਈਏ ਕੱਢਦੀ ਰਹੀ ਜਿਹੜੀ, ਉਹ ਹੁਣ ਦੱਸੂਗੀ ਵੀ ਕੀ ਕਰਨਾ ਚਾਹੀਦਾ ਸੀ ਅੰਮ੍ਰਿਤਪਾਲ ਨੂੰ ਤੇ ਕੀ ਨਹੀਂ। ਸ਼ਰਮ ਕਰ ਸ਼ਰਮ ਕੰਜਰੀਏ, ਆਪ ਤੂੰ ਲੋਕਾਂ ਦੇ ਸਾਹਮਣੇ ਤੇਰੇ ਪ੍ਰੂਫ ਪਏ ਆ, ਮੈਂ ਪਾ ਦੂੰਗਾ ਵੀਡੀਓ 'ਚ, ਨਾਲ ਚਲਾ ਦੂੰਗਾ। ਛੋਟੇ ਛੋਟੇ ਕੱਪੜੇ ਪਾ ਕੇ ਲੋਕਾਂ ਦੇ ਬੰਦਿਆਂ ਮੂਹਰੇ ਤੂੰ ਠੁਮਕੇ ਲਾਉਂਦੀ ਰਹੀ ਆ ਤੇ ਤੂੰ ਦੱਸੇਂਗੀ ਵੀ ਪੰਜਾਬ ਦੀ ਮੈਂ ਆਹ ਵਾਂ ਤੇ ਪੰਜਾਬ ਦੀ ਮੈਂ ਉਹ ਆ। ਤੁਸੀਂ ਗੱਲ ਮੁੜ ਕੇ ਕਰਦੇ ਆ ਵਿੱਚ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਸਾਡੇ ਪਿਓ ਆ ਉਹ, ਅਸੀਂ ਹੁਣ ਉਹ ਇਦਾਂ ਨਹੀਂ ਦੱਸਿਆ ਉਹਨਾਂ ਨੇ ਸਾਨੂੰ ਕਰਨਾ ਇਹ ਉਹ। ਪਿਓ ਨਾਲ ਸ਼ਕਲ ਰਲਦੀ ਤੁਹਾਡੀ? ਜਿਹਦੀ ਸ਼ਕਲ ਨਾ ਰਲੇ ਪਿਓ ਨਾਲ, ਉਹਨੂੰ ਕੀ ਕਹਿੰਦੇ ਹੁੰਦੇ? ਹਰਾਮਜ਼ਾਦਾ। ਤੁਸੀਂ ਚਾਰ ਜਣੇ ਹਰਾਮਜ਼ਾਦੇ ਆ, ਚੌਥੇ ਦੀ ਗੱਲ ਮੈਂ ਹਲੇ ਕਰਨੀ ਆ। ਠੀਕ ਆ ਨੈਂਸੀਏ?
ਗੰਦ ਪਾਇਆ ਤੁਸੀਂ ਰਲ ਮਿਲ ਕੇ, ਕਦੇ ਕੌਮ ਦਾ ਸਾਥ ਨਹੀਂ ਦਿੱਤਾ। ਤੁਹਾਡੇ ਵਰਗੇ ਕੰਜਰਾਂ ਨੇ ਹੁਣ ਤੱਕ ਘਾਟਾ ਕਰਾਇਆ ਕੌਮ ਦਾ ਜਿੰਨਾ ਵੀ ਹੋਇਆ, ਪਰ ਕੌਮ ਹੱਲੇ ਵੀ ਚੜ੍ਹਦੀ ਕਲਾ 'ਚ ਆ। ਤੁਹਾਡੇ ਵਰਗਿਆਂ ਨੂੰ ਮਿੱਧ ਮਿੱਧ ਲੰਘੀ ਜਾਂਦੇ ਅਗਲੇ। ਤੁਸੀਂ ਇਹ ਸੋਚਦੇ ਨਾ ਇਹ ਵੀਡੀਓ ਪਾ ਕੇ ਸਾਡੀ ਵੀਡੀਓ ਨੂੰ ਇੰਨੇ ਵਿਊ ਆ ਗਏ, ਇਹ ਆ ਉਹ ਆ, ਪਰ ਪੰਜਾਬ ਵਾਲੇ ਕੋਈ ਨਹੀਂ ਤੁਹਾਨੂੰ ਗਾਲਾਂ ਹੀ ਕੱਢਦੇ, ਕਮੈਂਟ ਚੈੱਕ ਕਰ ਲਿਓ, ਸਾਰੇ ਅੰਮ੍ਰਿਤਪਾਲ ਦੇ ਨਾਲ ਆ, ਠੀਕ ਆ। ਤੇ ਆ ਰਹੀ ਗੱਲ ਉਹਦੀ, ਉਹ ਕੁੜੀ ਆ ਵਾ ਜਿਹੜਾ ਬੁੜੀਆਂ ਵਾਂਗੂ ਮੂੰਹ ਤੇ ਤਿਣ ਜਿਹਾ ਜਿਹਦੇ, ਕੀ ਨਾਂ ਉਹਦਾ, ਪੀਪਾ ਸਿੰਘ, ਨਹੀਂ ਉਹ ਸੌਰੀ ਮੀਕਾ ਸਿੰਘ ਹੈਗਾ, ਤਾਂ ਤੂੰ ਪੀਪਾ ਹੀ ਆ, ਉਹਦਾ ਬਾ ਵਜਾਉਣ ਵਾਲਾ ਹੀ ਆ ਚੰਗੀ ਤਰ੍ਹਾਂ ਲੈ ਕੇ ਨਾ ਛਿੱਟੀ ਕੁੜੀ ਆ ਹੋਇਆ। ਤੂੰ ਕਹਿੰਦਾ ਵੀ ਗੁਰੂ ਦੇ ਸਿੰਘ ਪੰਜਾਬ ਦੇ ਵਿੱਚ ਇਹ ਕਰਤਾ ਉਹ ਕਰਤਾ, ਮੇਰੇ ਤਾਈਂ ਖਬਰ ਪਹੁੰਚੀ। ਤੂੰ ਬਹੁਤ ਆਪਣੇ ਆਪ ਨੂੰ ਸਮਝਦਾ ਵੀ ਡਰੇਕ ਆ ਤੂੰ, ਸ਼ੈਰੀ ਮਾਨ ਦੇ ਕਹਿਣ ਨੂੰ। ਹਲੋ ਤੁਸੀਂ ਚੱਲ ਗਏ ਬਾਲੀਵੁੱਡ ਦੇ ਵਿੱਚ, ਪੰਜਾਬੀ ਮਾਂ ਬੋਲੀ ਤੁਹਾਨੂੰ ਨਹੀਂ, ਤੁਸੀਂ ਜਦੋਂ ਕੋਈ ਗਾਣਾ ਕੱਢਣਾ ਹੁੰਦਾ ਪੰਜਾਬੀ 'ਚ ਉਦੋਂ ਤੁਹਾਨੂੰ ਚੇਤੇ ਆ ਜਾਂਦੇ, ਮੂੰਹ 'ਚ ਤੇ ਭੈਣ 'ਚ ਪਛਵਾੜੇ 'ਚ ਤੁਹਾਡੇ ਚੌਵੀ ਘੰਟੇ ਹਿੰਦੀ ਵੜੀ ਰਹਿੰਦੀ, ਉਦੋਂ ਪੰਜਾਬ ਕਿੱਥੇ ਜਾਂਦਾ? ਜਦੋਂ ਕੋਈ ਫਾਇਦਾ ਲੈਣਾ ਚੱਲ ਪੰਜਾਬੀ। ਲੋਕੀ ਕਿਸੇ ਟਾਈਮ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਦੋਂ ਬਾਅਦ ਵੀ ਕਈ ਚਿਰ ਇਹ ਚੀਜ਼ ਕਰਕੇ ਜਾਣਦੇ ਸੀ ਵੀ ਸਿੱਖਾਂ ਦਾ ਰਾਜ ਸੀ, ਸਿੱਖ ਕਿਸੇ ਨਾਲ ਵਿਤਕਰਾ ਨਹੀਂ ਕਰਦੇ, ਜਾਂ ਸਿੱਖ ਯੋਧੇ ਇੰਨੇ ਆਪਣੇ ਸੀ, ਉਹਨਾਂ ਦਾ ਕਰਕੇ ਦੁਨੀਆ ਜਾਣਦੀ ਸੀ। ਇੱਕ ਤੂੰ ਤੇ ਇੱਕ ਤੇਰਾ ਭਰਾ ਦਲੇਰ ਮਹਿੰਦੀ, ਕੁੜੀਏ ਪਤਾ ਨਹੀਂ ਕਿਹੜੀ ਮਹਿੰਦੀ ਹੱਥਾਂ ਨੂੰ ਲਾਉਣ ਵਾਲੀ ਆ ਕਿ ਕਿਹੜੀ ਆ ਇਹ ਦਲੇਰ ਮਹਿੰਦੀ। ਤੁਹਾਡੇ ਵਰਗਿਆਂ ਨੇ ਬਾਹਰ ਗੋਰਿਆਂ ਤੱਕ ਇਹ ਚੀਜ਼ ਫੋਰਵਰਡ ਕੀਤੀ ਵੀ ਪੰਜਾਬੀਆਂ ਨੂੰ ਕਿੱਦਾਂ ਜਾਣਿਆ ਜਾਂਦਾ, ਜਿੱਥੇ ਕੋਈ ਸਰਦਾਰ ਵੇਖਿਆ ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਸਾਲੇ ਬੱਲੇ ਬੱਲੇ ਜੋਗੇ ਰਹਿ ਗਏ ਪੰਜਾਬੀ। ਕਹਿਣ ਨੂੰ ਮਰਦੇ, ਸ਼ਰਮ ਕਰੋ, ਲੱਖ ਦੀ ਲਾਹਨਤ ਆ ਤੁਹਾਡੇ ਤੇ। ਮੈਂ ਕਹਿੰਦਾ ਬੂਟਾ ਹੋ ਗਿਆ, ਹਰਜੀਤ ਹੋ ਗਿਆ, ਮੀਕਾ ਹੋ ਗਿਆ ਤੇ ਨੈਂਸੀ ਹੋ ਗਈ, ਰੱਬ ਤੁਹਾਨੂੰ ਦੋਵਾਂ ਨੂੰ ਤੇ ਚਾਰਾਂ ਨੂੰ ਕਮਲ ਕੌਰ ਵਰਗੀ ਉਦੋਂ ਜ਼ਿਆਦਾ ਟੈਲੈਂਟ ਵਾਲੀ, ਜੋ ਟੈਲੈਂਟ ਇਸ ਟਾਈਮ ਹੋਰ ਸ਼ੋਅ ਹੋ ਰਿਹਾ ਨਾ ਉਹਦਾ, ਤੁਸੀਂ ਦੇਖਿਆ ਹੋਣਾ ਲਾਈਕ ਇੱਦਾਂ, ਮਤਲਬ ਟੈਟੂ ਸੋਹਣਾ ਨਾ ਮੇਰਾ, ਇੱਦਾਂ ਸਮਝ ਤਾਂ ਗਿਆ ਹੀ ਹੋਣੇ ਆ, ਉਹ ਜਿਹੜਾ ਟੈਲੈਂਟ ਸ਼ੋਅ ਹੋ ਰਿਹਾ, ਰੱਬ ਤੁਹਾਨੂੰ ਸਾਰਿਆਂ ਨੂੰ ਦੋ ਦੋ ਧੀਆਂ ਦੇਵੇ ਤੇ ਉਹ ਤੁਹਾਡੀ ਧੀ ਜਿਹੜੀ ਆ ਉਹ ਸੇਮ ਟੈਲੈਂਟ ਸ਼ੋਅ ਕਰਾਵੇ, ਤੁਹਾਨੂੰ ਫੇਰ ਪਤਾ ਲੱਗੇ ਵੀ ਤੁਹਾਡੇ ਆਸ-ਪਾਸ ਕੀ ਬੀਤਦੀ ਆ, ਤੁਹਾਡੇ ਬੱਚਿਆਂ ਨਾਲ ਕੀ ਬੀਤਦੀ ਆ, ਠੀਕ ਆ। ਚਲੋ ਬਾਕੀ ਮੇਰਾ ਕੰਟੈਂਟ ਆ ਜਿਹੜਾ, ਮੇਰੇ ਸਾਰੇ ਸਿਆਣੇ ਹੀ ਮੇਰੇ ਨਾਲ ਐਡ ਵਾ। ਹੁਣ ਤੁਸੀਂ ਇਹ ਦੱਸੋ ਵੀ ਜੇ ਕੋਈ ਬੱਚਿਆਂ ਨੂੰ ਜਨਾਨੀ ਸਿਖਾਵੇ ਲਾਗੇ ਬਹਿ ਕੇ ਵੀ ਮੇਰਾ ਬਰਥਡੇ ਆ ਤਾਂ ਮੈਂ ਘੋੜੀ ਬਣੂੰਗੀ, ਇਹ ਕਿੱਡੀ ਕੁ ਗੱਲ ਆ? ਤਾਂ ਉਹ ਕਹਿੰਦੀਆਂ ਭੂਆ ਜੀ ਕੋਈ ਨਹੀਂ ਤੁਸੀਂ ਨਾ ਬਣੋ, ਅਸੀਂ ਬਣ ਜਾਂਦੀਆਂ। ਪੰਜਾਂ ਪੰਜਾਂ ਛੇਆਂ ਛੇਆਂ ਸਾਲਾਂ ਦੀਆਂ ਕੁੜੀਆਂ, ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਉਹਦਾ ਸਾਥ ਦਿੰਦਿਆਂ ਨੂੰ? ਡੁੱਬ ਕੇ ਮਰ ਜਾਓ, ਡੁੱਬ ਕੇ, ਚਪਣੀ 'ਚ ਨੱਕ ਡੁਬੋ ਲਓ ਜਿੰਨੀਆਂ ਤੁਹਾਨੂੰ ਲਾਹਨਤਾਂ ਪੈਣ ਡਈਆਂ।
ਤੁਹਾਨੂੰ ਦੋ ਦੋ ਧੀਆਂ ਮਿਲਣ ਇਹੋ ਜਿਹੀਆਂ, ਤੁਹਾਡਾ ਨਾਂ ਰੋਸ਼ਨ ਕਰਨ, ਤੇ ਫੇਰ ਉਦੋਂ ਅਸੀਂ ਅੰਮ੍ਰਿਤਪਾਲ ਨੂੰ ਆਪ ਰੋਕ ਲਾਂਗੇ ਵੀ ਨਹੀਂ ਭਰਾ, ਇਹਨਾਂ ਦੇ ਘਰੇ ਜੰਮੀਆਂ ਨਾ, ਕੋਈ ਨਹੀਂ, ਸੋਸ਼ਲ ਮੀਡੀਆ ਅਸੀਂ ਇਹਨਾਂ ਦਾ ਬੰਦ ਕਰਾ ਦਾਂਗੇ, ਪਰ ਨਾ ਇਹਨਾਂ ਦੇ ਘਰੇ ਰਹਿਣ ਦੇ ਨਾਲੇ ਬੰਦਿਆਂ ਦਾ ਵਧੀਆ ਆਉਣਾ ਜਾਣਾ ਲੱਗਾ ਰਹੂਗਾ, ਰੌਣਕ ਰਹਿੰਦੀ ਆ, ਤੇ ਨਾਲੇ ਤੁਹਾਡੇ ਵਧੀਆ ਅਰਨਿੰਗ ਹੋ ਜੂਗੀ, ਪੈਸੇ ਵੱਟੇ ਜਾਣਗੇ ਚਾਰ। ਵੀਡੀਓ ਤਾਂ ਮੇਰੀ ਲੰਮੀ ਹੋਈ ਜਾਂਦੀ, ਪਰ ਗੱਲਾਂ ਸੱਚੀਆਂ ਨਿਕਲਣ ਡਈਆਂ ਮੂੰਹ ਚੋਂ। ਤੇ ਬਾਕੀ ਜਿਹਨੇ ਵੀ ਅੰਮ੍ਰਿਤਪਾਲ ਬਾਰੇ ਮਾੜਾ ਬੋਲਣਾ, ਸੋਚ ਸਮਝ ਕੇ ਵੀਡੀਓ ਪਾਇਓ। ਤੇ ਬਾਕੀ ਆ ਦੂਸਰੀ ਆ ਕੀ ਨਾਮ ਆ, ਹੁਣ ਸਾਰਿਆਂ ਨੂੰ ਸੀਂਢ ਲ- ਨਲੀਆਂ ਚੋਣ ਡਈਆਂ ਇਦਾਂ ਜਿੱਦਾਂ ਜ਼ਿਆਦੀਆਂ ਮਿਰਚਾਂ ਵਾਲੀ ਤਰੀ ਨਹੀਂ ਖਾ ਲਈ ਹੁੰਦੀ, ਟੱਟੀਆਂ ਪਲੇਕਾਂ ਲੱਗੀਆਂ ਪਈਆਂ ਵਾ ਵੀ ਹੁਣ ਕਿਤੇ ਅੰਮ੍ਰਿਤਪਾਲ ਡਬਈ ਤੋਂ ਹੀ ਨਾ ਗੋਲੀ ਮਾਰ ਦੇਵੇ ਸਿੱਧੀ, ਵੀ ਅਸੀਂ ਮਰ ਜਾਂਗੀਆਂ। ਪਹਿਲਾਂ ਹੀ ਸ਼ਰਮ ਕਰ ਲਓ, ਉਹੋ ਜਿਹਾ ਕੰਟੈਂਟ ਹੀ ਨਾ ਬਣਾਓ ਜਿਹਦੇ ਕਰ ਮੈਂ ਉਹ ਮਾਂ ਪਿਓ ਨੂੰ, ਜਿਹੜੀਆਂ ਕੁੜੀਆਂ ਇਹੋ ਜਿਹੇ ਕੱਪੜੇ ਪਾ ਕੇ ਜਾਂ ਮਾਂ ਪਿਓ ਤੋਂ ਚੋਰੀ ਵੀਡੀਓ ਬਣਾਉਂਦੀਆਂ, ਜਾਂ ਜਿਨ੍ਹਾਂ ਜਿਨ੍ਹਾਂ ਦੇ ਮਾਂ ਪਿਓ ਨੂੰ ਜਿਹੜੇ ਜ਼ਿਆਦਾ ਫੋਰਵਰਡ ਹੋਏ ਪਏ ਨਾ, ਕੀ ਹੋਏ ਪਏ ਸ਼ਹਿਰੀ, ਆਪਣੇ ਆਪ ਨੂੰ ਸਮਝ ਰਹੇ ਅਸੀਂ ਓਪਨ ਮਾਈਂਡਡ ਆ, ਉਹ ਓਪਨ ਮਾਈਂਡਡ ਨੇ ਤੁਹਾਡਾ ਘਾਟਾ ਕਰਾਉਣਾ ਕਿਸੇ ਦਿਨ, ਮੇਰੀ ਗਰੰਟੀ ਆ, ਲਿਖ ਕੇ ਲੈ ਲਓ। ਇਹ ਸ਼ਰਮ ਜਵਾਕਾਂ ਤੋਂ ਪਹਿਲਾਂ ਮਾਂ ਪਿਓ ਨੂੰ ਚਾਹੀਦੀ, ਦੇਖਣਾ ਚਾਹੀਦਾ ਉਹਨਾਂ ਨੂੰ ਵੀ ਸਾਡਾ ਬੱਚਾ ਕੀ ਕਰ ਰਿਹਾ, ਠੀਕ ਆ। ਸਾਡਾ ਇਹੋ ਜਿਹੇ ਦੇਸ਼ ਦੇ ਵਿੱਚ ਤੁਹਾਨੂੰ ਪਤਾ ਕੁੜੀਆਂ ਸੇਫ ਨਹੀਂ ਹੈਗੀਆਂ, ਠੀਕ ਆ। ਜੇ ਕੋਈ ਛੋਟੇ ਲੀੜੇ ਪਾ ਕੇ ਨਿਕਲਦੀ ਆ ਨਾ, ਤੇ ਅੱਜ ਕੱਲ੍ਹ ਮੰਡੀਰ ਮਗਰ ਦੋ ਦੋ ਗੇੜੇ ਮਾਰਦੀ ਆ ਕੁੜੀ ਦੇ, ਭਾਵੇਂ ਉਹਨੂੰ ਦੇਖਣ ਕਰਕੇ ਲਾ ਲਓ ਤੇ ਭਾਵੇਂ ਉਹਨੂੰ ਵੀ ਆਪਣੇ ਵੱਲ ਅਟਰੈਕਟ ਕਰਨ ਦਾ ਕਰਕੇ ਲਾ ਲਓ ਕਿਸੇ ਤਰ੍ਹਾਂ। ਅੱਜ ਕੱਲ੍ਹ ਤੁਹਾਨੂੰ ਪਤਾ ਵਾ ਵੀ ਇਹੋ ਜਿਹੇ ਆ ਵੀ ਕੁਛ, ਸਾਰੇ ਨਹੀਂ ਮੈਂ ਕਹਿੰਦਾ, ਚਲੋ ਸਾਰੇ ਮਤਲਬ ਹਰੇਕ ਦੇਸ਼ ਦੇ ਵਿੱਚ, ਹਰੇਕ ਧਰਮ ਦੇ ਵਿੱਚ, ਹਰੇਕ ਲੋਕਾਂ ਦੇ ਵਿੱਚ ਚੰਗੇ ਵੀ ਹੁੰਦੇ, ਮਾੜੇ ਵੀ ਹੁੰਦੇ। ਜਿਹੜੀ ਮੰਡੀਰ ਇੱਦਾਂ ਦੀ ਉਹ ਇਹੋ ਜਿਹੇ ਆ, ਉਹ ਤਾਂ ਕੁੜੀ ਆ ਅੱਖਾਂ ਨਾਲ ਖਾਣ ਨੂੰ ਫਿਰਦੇ ਆ। ਨੋਟ ਕਰੀਦਾ ਹੀ ਆ ਰੋਡ 'ਤੇ, ਮੈਂ ਡਰਾਈਵਰ ਆ, ਠੀਕ ਆ, ਮੈਂ ਇਹ ਚੀਜ਼ਾਂ ਨੋਟ ਕਰ ਲਾਂ ਕਈ ਵਾਰੀ। ਇੱਦਾਂ ਕਰਦੇ ਲੋਕ। ਇਹ ਆਪਣੀਆਂ ਧੀਆਂ ਨੂੰ ਬਚਾ ਕੇ ਰੱਖੋ, ਧੀਆਂ ਗਹਿਣਾ ਲੁਕੋ ਕੇ ਰੱਖਣ ਵਾਲੀ ਚੀਜ਼ ਆ, ਨਾ ਕਿ ਸ਼ਰੇਆਮ ਨੰਗੀਆਂ ਕਰਕੇ ਦਿਖਾਉਣ ਵਾਲੀ ਚੀਜ਼ ਆ, ਠੀਕ ਆ। ਤੇ ਬਾਕੀ ਵਾਹਿਗੁਰੂ ਤੁਹਾਨੂੰ ਸੁਮੱਤ ਬਖਸ਼ੇ। ਮੈਂ ਛੋਟਾ ਵਾਂ ਹਲੇ ਪੱਚੀਆਂ ਕੁ ਸਾਲਾਂ ਦਾ, ਤੇ ਮੈਂ ਪੰਜਾਹ ਪੰਜਾਹ ਸਾਲਾਂ ਦੇ ਮਾਂ ਪਿਓ ਨੂੰ ਲਾਹਨਤਾਂ ਪਾਉਂਦਾ ਚੰਗਾ ਨਹੀਂ ਲੱਗਦਾ, ਪਰ ਤੁਹਾਨੂੰ ਸ਼ਰਮ ਚਾਹੀਦੀ ਆਪ ਨੂੰ। ਤੁਸੀਂ ਜੰਮ ਤਾਂ ਲਏ, ਤੁਹਾਨੂੰ ਸਾਂਭਣੇ ਨਹੀਂ ਆਏ। ਤੁਸੀਂ ਇੰਨੇ ਭੈਣ ਚੋ- ਤੁਸੀਂ ਤੇ ਪਿਛਲੀ ਸੀਰੀਜ਼ ਦੇ ਆ, ਲਾ ਲਓ ਵੀ ਸੀਰੀਜ਼ ਕਹਿ ਤਾ ਵੀ ਪਿਛਲੀ ਜਨਰੇਸ਼ਨ ਦੇ ਆ, ਤੁਹਾਨੂੰ ਤਾਂ ਪਤਾ ਹੀ ਸੀ ਸਾਰਾ ਕੁਝ ਵੀ ਬੱਚੇ ਨੂੰ ਕੀ ਸਿਖਾਉਣਾ ਤੇ ਬੱਚੇ ਨੂੰ ਗਾਂਹ ਵਾਲੇ ਯੁੱਗ 'ਚ ਕਿੱਦਾਂ ਰੱਖਣਾ, ਵੀ ਕਲਯੁੱਗ ਚੜ੍ਹਿਆ ਹੁੰਦਾ ਮੋਢਿਆਂ 'ਤੇ। ਪਰ ਨਾ ਤੁਸੀਂ ਖੁੱਲ੍ਹੀਆਂ ਛੁੱਟਾਂ ਦਿੱਤੀਆਂ ਵਾ, ਆਈਫੋਨ ਦਿੱਤੇ ਹੋਏ ਆ, ਇੱਕ ਹੱਥ 'ਚ ਦਿੱਤਾ, ਇੱਕ ਬੁੰਡ 'ਚ ਦਿੱਤਾ, ਵੀ ਪਿੱਛੋਂ ਵੀ ਚੱਕ ਲਈ, ਹੱਥ ਨਾਲ ਵੀ ਚੱਕ ਲਈ। ਕੀ ਫਾਇਦਾ ਤੁਹਾਡੇ ਇਹੋ ਜਿਹੇ ਅਮੀਰ ਪੁਣੇ ਦਾ ਜੇ ਤੁਹਾਡੀ ਧੀ ਦੀਆਂ ਲੱਤਾਂ ਹੀ ਨੰਗੀਆਂ ਲੋਕੀ ਦੇਖੀ ਜਾਣ? ਫੇਰ ਕਹਿਣਾ ਜੀ ਲੋਕਾਂ ਦੀ ਸੋਚ ਛੋਟੀ ਆ, ਲੋਕਾਂ ਦੀ ਸੋਚ ਛੋਟੀ ਆ। ਜਦੋਂ ਕਿਸੇ ਨੂੰ ਦਿਖਾਓਗੇ ਅਗਲਾ ਦੇਖੂਗਾ ਹੀ, ਜਦੋਂ ਕਿਸੇ ਨੂੰ ਹੱਥ ਫੜਾਵਾਂਗੇ ਅਗਲੇ ਨੇ ਬਾਂਹ ਫੜਨੀ ਫੜਨੀ ਆ। ਇਹ ਬਚਾਅ ਆਪ ਕਰਨਾ ਪੈਂਦਾ, ਠੀਕ ਆ।
ਤੇ ਇਹ ਗੱਲਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ, ਲੋਕਾਂ ਨੇ ਇਹੀ ਕਹਿਣਾ ਵਾ ਵੀ ਕੋਈ ਨਹੀਂ, ਕੰਟੈਂਟ ਹੀ ਆ, ਅੱਖਾਂ ਸੇਕਾਂਗੇ, ਇਹੋ ਜਿਹੇ ਲੋਕ ਆ ਅੱਜ ਕੱਲ੍ਹ। ਤੇ ਮੈਂ ਇੱਥੇ ਗੱਡੀ 'ਚ ਬੈਠਾ ਕੁੱਤਿਆਂ ਵਾਂਗੂ ਭੌਂਕੀ ਜਾਂਦਾ ਵਾਂ, ਪਸੀਨੋ ਪਸੀਨੀ ਹੋਣ ਡਿਆ ਵਾਂ, ਪਰ ਇਹ ਗੱਲ 'ਤੇ ਅਮਲ ਕਰਨਾ ਚਾਹੀਦਾ। ਮੈਂ ਕਦੇ ਕਦੇ ਸੋਚਦਾ ਵੀ ਹੁੰਦਾ ਵੀ ਕੀ ਫਾਇਦਾ ਯਾਰ ਬੋਲ ਕੇ, ਆਪਣੀ ਕਿੱਡੀ ਕੁ ਲੋਕਾਂ ਨੇ ਮੰਨਣੀ ਆ, ਹੈ ਨਾ। ਪਰ ਗੱਲਾਂ ਜਿਹੜੀਆਂ ਸੱਚੀਆਂ ਆਟੋਮੈਟਿਕਲੀ ਅੰਦਰੋਂ ਆਉਂਦੀਆਂ, ਉਹ ਮੈਂ ਨਹੀਂ ਬੋਲਦਾ ਪਿਆ, ਜੋ ਮੂੰਹ 'ਚ ਆਈ ਜਾਂਦਾ ਉਹ ਆਵਾਜ਼ ਨਿਕਲੀ ਜਾਂਦੀ ਆ। ਠੀਕ ਆ, ਰੱਬ ਨੂੰ ਆਪਾਂ ਭੁੱਲ ਗਏ, ਕੁਦਰਤ ਦਾ ਨਾਸ ਅਸੀਂ ਕਰਤਾ, ਸਾਡੇ ਨਾਲ ਵੀ ਫਿਰ ਇਹੋ ਕੁਛ ਹੀ ਹੋਣਾ। ਚਲੋ ਬਾਕੀ ਤੁਹਾਨੂੰ ਆਪ ਨੂੰ ਅਕਲ ਚਾਹੀਦੀ, ਇੰਨਾ ਤਾਂ ਮੈਂ ਵੀ ਨਹੀਂ ਸਮਝਾ ਸਕਦਾ, ਇੰਨਾ ਸਿਆਣਾ ਹਾਲੇ ਮੈਂ ਵੀ ਨਹੀਂ ਹੋਇਆ। ਬਾਕੀ ਆ ਜਿਹੜੇ ਕੁੱਤੇ ਭੌਂਕਦੇ ਆ, ਹਰਜੀਤ, ਮੀਕਾ, ਨੈਂਸੀ ਤੇ ਆ ਜਿਹੜਾ ਚੋਰ ਗੋਲਕ ਚੋਰ ਕੁੜੀ ਆ, ਪੰਜ ਪੰਜ ਡਾਲਰ ਚੋਰੀ ਕਰਨ ਵਾਲਾ, ਤੇਰੇ ਤਾਂ ਮੈਂ ਸਿਰ 'ਚ ਛਿੱਤਰ ਮਾਰਨੇ ਤੇਰੇ ਮੈਂ ਦੇਖ ਲਈ। ਮੈਨੂੰ ਤੇਰੇ ਤੇ ਇੰਨੀ ਖਿਝ ਆਉਂਦੀ ਆ ਨਾ ਜਦੋਂ ਤੂੰ ਕੋਈ ਵੀਡੀਓ ਪਾਉਣਾ ਸਾਲਿਆ, ਫਿਰ ਇੱਦਾਂ ਇੱਦਾਂ ਵੀਡੀਓ ਪਾਊਗਾ ਐਡਿਟ ਕਰਕੇ ਉੱਤੇ ਲਿਖ ਲੁਖ ਕੇ ਸਾਰਾ ਕੁਛ, ਜਿੱਦਾਂ ਕਿਤੇ ਸਾਲਾ ਮੰਤਰੀ ਹੁੰਦਾ ਸੰਸਦ 'ਚ ਬਹਿ ਕੇ ਬੋਲਦਾ ਹੁੰਦਾ। ਕੁੜੀ ਹੋਵੇ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਨੋਕੀਆ ਫੜਾਉਣੇ ਸੀ ਉਹਨਾਂ ਹੱਥ ਆਈਫੋਨ ਦਿੱਤੇ ਹੋਏ ਆ। ਬੁੱਢਾ ਤੇਰੀ ਉਮਰ ਵੇਖ, ਤੇਰੇ ਗਾਂਹ ਜਾਣ ਦੇ ਹਾਲੇ ਆ ਵੀ ਲੱਤਾਂ ਤੇਰੀਆਂ ਕਬਰਾਂ 'ਚ ਆ ਤੇ ਕਰਦਾ ਦੇਖ ਤੂੰ ਕੀ ਫਿਰਦਾ। ਅਕਾਊਂਟ ਬਣਾਇਆ ਹੋਇਆ ਜੀ ਇੰਸਟਾਗ੍ਰਾਮ ਤੇ। ਉਹ ਜਾ ਯਾਰ, ਔਖਾ ਹੈ ਦੁਨੀਆ ਦਾ। ਪਾਠ ਕਰਨ ਦੇ ਟਾਈਮ ਤੁਸੀਂ ਗੰਦ ਪਾਉਣ ਡਏ ਆ, ਜਿਹੜੀ ਤੁਹਾਡੀ ਉਮਰ ਆ ਬਾਣੀ ਪੜ੍ਹਨ ਦੀ। ਸੋਸ਼ਲ ਮੀਡੀਆ ਤੇ ਗਾਲਾਂ ਹੀ ਨਿਕਲਦੀਆਂ, ਕਦੇ ਕਮੈਂਟ ਵੀ ਚੈੱਕ ਕਰ ਲਿਆ ਕਰੋ ਲਾਹਨਤੀਓ। ਚਲੋ ਠੀਕ ਆ ਜੀ, ਆਪਾਂ ਨੂੰ ਪਿਆਰ ਕਰਨ ਵਾਲਿਆਂ ਨੂੰ ਬਾਏ ਤੇ ਜਿਹੜੇ ਆਪਣੇ ਹੇਟਰ ਆ ਉਹਨਾਂ ਨੂੰ ਆਏ।